ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਤੇ ਆਪਾਂ ਪਹੁੰਚੇ ਹਾਂ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਭਾਈ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਰੱਬ ਦੀ ਕਿਰਪਾ ਮਹਾਰਾਜ ਬਾਬੇ ਸ਼ਹੀਦਾਂ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9816965751।
ਠੀਕ ਹੈ ਜੀ।
ਹਾਂਜੀ।
ਤੇ ਬਾਈ ਕਰੀਏ ਸ਼ੁਰੂਆਤ?
ਕਰੀਏ ਸ਼ੁਰੂਆਤ।
ਇਧਰੋਂ ਕਿ ਉਧਰੋਂ ਕਰੀਏ?
ਜਿੱਧਰੋਂ ਮਰਜ਼ੀ ਕਰ ਲਓ।
ਠੀਕ ਆ ਬਾਈ, ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵਾਂ ਸੂਆ ਸੂਈ ਆ?
ਇਹ ਸੂਆ ਭਾਜੀ ਸੂਈ ਜੇ ਪਹਿਲਾ ਆ ਜੀ, ਇਹ ਨਹੀਂ ਦੂਜਾ ਸੂਆ ਸੂਈ ਜੇ।
ਅੱਛਾ ਜੀ, ਠੀਕ ਹੈ ਜੀ।
ਦੂਜਾ ਸੂਆ, ਉਹ ਇਹਦਾ ਬੱਚਾ ਵੀ ਭਾਈ ਮਗਰੇ ਦੇ, ਉਹ ਕੱਟਾ ਜੇ ਮਗਰੇ ਦੇ।
ਠੀਕ ਜੀ, ਦਿਖਾ ਦਿੰਦੇ, ਕੋਈ ਨਹੀਂ, ਦਿਖਾ ਦਿੰਦੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ।
ਹਾਂ, ਦੁੱਧ ਕੋ 8 ਕਿਲੋ ਜੀ।
ਅੱਛਾ ਜੀ।
ਇਹ ਵੀਰ ਕੋ ਆ ਜਿਨ੍ਹਾਂ ਕੋਲ ਲਈ ਹੈ ਭਾਜੀ, ਉਹਨਾਂ ਮੈਨੂੰ ਕਿਹਾ ਬੱਚਾ ਪਹਾੜਾ ਲੈਂਦੀ ਨਾਲ। ਆਪਾਂ ਦੱਸ ਕੇ ਦੇਣੀ, ਪਹਾੜਾ ਨਾਲ ਲੈਂਦੀ, ਸੂਈ ਨੂੰ ਕੋ 15 ਦਿਨ ਗਿਣ ਲੇ, ਕੋਈ 20 ਦਿਨ ਗਿਣ ਲੇ।
ਅੱਛਾ ਜੀ।
ਉਹ ਜੇ ਪਹਾੜਾ ਨਾਲ ਲੈਂਦੀ ਜੇ, ਪਹਾੜਾ ਪਾ ਕੇ ਤੇ ਮਗਰੋਂ ਬੱਚੇ ਨੂੰ ਛੱਡ ਦੇ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਆਪਾਂ ਦੱਸ ਕੇ ਦੇਣੀ, ਕੱਲ ਨੂੰ ਮੇਰਾ ਵੀਰ ਭਰਾ ਕੋਈ ਇਹ ਨਾ ਕਹੇ ਉਹ ਗੱਲ ਹੈ ਜੇ ਗੱਲ ਹੈ, ਠੀਕ ਨਹੀਂ?
ਨਹੀਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਸਿਆਣੀ ਗੱਲ ਆ, ਸੱਚ ਦੱਸਣਾ ਚਾਹੀਦਾ ਨਾ।
10 ਆਪਾਂ ਦੱਸ ਕੇ ਦੇਣੀ ਆ। ਹਾਂ,
ਤੇ ਮੌਕੇ ਤੇ ਕਿੰਨਾ ਇਸ ਟਾਈਮ ਤਿਆਰ?
ਹੁਣ 8 ਕਿਲੋ ਦੁੱਧ ਹੋਊਗਾ।
ਠੀਕ ਆ, ਲਓ ਜੀ 8 ਲੀਟਰ ਬਿਲਕੁਲ ਦੁੱਧ ਤਿਆਰ ਹੈ ਇਹਦੇ ਕੋਲ। ਤੇ ਕੱਦ ਕਾਠ ਜਿਹੜਾ ਝੋਟੀ ਦਾ ਚੰਗਾ ਵਾ ਤੇ ਸੂਆ ਦੂਜਾ ਸੂਈ ਆ।
ਆਹ ਜੀ ਬੱਚਾ ਇਹਦਾ, ਆਹ ਬੱਚਾ ਆ ਇਹਦਾ,
ਤੇ ਸੂਈ ਨੂੰ ਵੀ ਤਕਰੀਬਨ ਬਾਈ ਕਹਿੰਦਾ ਕਿ 15 ਤੋਂ 20 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਆ ਜੀ ਆਹ ਬੱਚਾ ਜੀ।
ਤੇ ਜਵਾਕ ਹਜੇ ਬਿਲਕੁਲ ਕਾਲੀ ਲੋਈ ਆ ਜੇ ਜਵਾਕ ਦੀ।
ਹਾਂਜੀ
ਤੇ ਇਹ ਵਾਲਾ ਮੇਲ ਕਾਫ ਆ ਗਿਆ ਜੇ ਪਿੱਛੇ।
ਹਾਂਜੀ
ਮੋੜੋ।
ਬਾਈ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ ਇਹਨੇ ਫਿਰ?
ਭਾਈ, ਏਦਾਂ ਤੁਹਾਨੂੰ ਪਤਾ ਆਪਣੀ, ਹੁਣ ਆਪਾਂ ਕਹਿ ਲਈਏ ਆਪਾਂ ਘਰੋਂ ਵੇਚਣੇ ਆ, ਤੁਹਾਨੂੰ ਪਤਾ ਰੋਜ਼ ਵੀਡੀਓ ਪੈਂਦੀ ਆਪਣੀ ਆਈ ਚਲਾਈ ਆ।
ਹਾਂਜੀ,
ਪਹਿਲੇ ਸੂਏ 13 ਕਿਲੋ ਦੁੱਧ, 12-13 ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੈੱਕ, ਬਾਕੀ
ਹੁਣ ਦੂਜੇ ਸੂਈ ਜੇ, ਹੁਣ 8 ਕਿਲੋ ਦੁੱਧ
ਪੂਛ ਫੜ
ਬਿੰਦੀਆਂ ਬੁੰਦੀਆਂ।
ਤਿਆਰ, 8 ਕਿਲੋ ਦੁੱਧ ਇਹਦੇ ਕੋਲ ਤਿਆਰ ਹੋਊਗਾ ਜੀ ਹੁਣ ਲੀਟਰ ਵਾਲਾ।
ਮਾੜੀ ਜਿਹੀ।
ਠੀਕ ਹੈ, ਠੀਕ ਹੈ। ਲਓ ਜੀ ਬਿੰਦੀਆਂ ਵਾਲਾ ਚੱਡਾ ਆ ਗਿਆ ਤੇ ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ।
ਹਾਂ, ਪਹਾੜਾ ਲੈਂਦੀ ਜੇ, ਆਪਾਂ ਦੱਸ ਕੇ ਦੇਣੀ, ਪਹਾੜਾ ਪਹਾੜੇ ਦੀ ਮਿਲਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਕਰੋ ਚੈੱਕ, ਬਾਕੀ ਸਮਾਨ ਸਹੂਲਤ ਵਧੀਆ ਚੱਡੇ ਦੀ।
ਹਾਂਜੀ, ਫੜਾ ਫੜਾ ਡਰਦੀ ਥੋੜਾ ਤੁਹਾਡੇ ਕੋਲ ਫੜਾ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਹੈ ਪਿਓਰ ਜੈਡ ਬਲੈਕ ਹੈ, ਪਿਓਰ ਮੋਹਰਾ ਨਸਲ ਚ ਆ ਗਈ ਹੈ ਵੀ।
ਆ ਵੇਖੋ। ਹਾਂਜੀ, ਬੱਚੇ ਭਾਜੀ ਮਗਰੋਂ ਲੈਂਦੀ ਜੇ, ਪਹਿਲੋਂ ਪਹਾੜੇ ਦੀ ਮਿਲਦੀ ਜੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਭਾਜੀ ਆਹ ਵੀ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ, ਤੇ ਇਹ ਵੀ ਲਾਗੇ ਤੋਂ ਕਰੋ ਚੈੱਕ ਤੁਸੀਂ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਜਿੱਦਾਂ ਹੁਣ ਮੰਨ ਲਓ ਗਰਮੀ ਆ, ਦੁੱਧ ਨੇ ਹੁਣ ਦੇਣਾ ਹਨਾ, ਸੱਜਰ ਸੂਈ ਆ।
ਹਾਂਜੀ
ਮੰਨ ਲਓ ਜੇ ਤੁਹਾਨੂੰ ਬੱਚੇ ਦੇ ਮੰਨ ਲਓ ਮਿਲਦੀ ਹੁੰਦੀ ਆ, ਆਪਾਂ ਗੱਲ ਕਰਦੇ ਆ,
ਹਾਂਜੀ,
ਹਾਂ।
ਫਿਰ ਤੇ ਬੱਚੇ ਦੇ ਕਿਸੇ ਨੂੰ ਟੌਰ ਦਾ ਚਵਾ ਕੇ ਦਿੰਦੇ ਜਿੱਦਾਂ ਮਰਜ਼ੀ, ਫਿਰ ਤਾਂ ਭਾਵੇਂ 80 85 ਮੁੱਲ ਪਾਉਂਦੇ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਹੁਣ ਆਪਾਂ ਹਾਂ ਨਾ ਦੇਣੀ, 65,000 ਦੀ ਦੇਣੀ ਆ।
ਕਰ ਦਈਏ ਮਾਨਤਾਨ।
ਤੇ ਜੇ ਭਾਈ ਬੱਚਾ ਜਿੱਦਾਂ ਕਿਸੇ ਦੇ ਘਰ ਜਾ ਕੇ ਮਰ ਸਕਦਾ ਬੱਚਾ, ਗੱਲ ਕਰਦੇ ਆ,
ਹਾਂਜੀ,
ਹੂੰ।
ਕਿਸੇ ਦੇ ਘਰ ਜਾ ਕੇ ਭੁੱਲ ਸਕਦੀ ਬੱਚਾ, ਤੇ ਆਪਾਂ ਦੱਸ ਕੇ ਦੇਣੇ ਆ ਵੀਰ ਜੀ, ਆਪਾਂ ਲਈ ਆ ਬੱਚੇ ਤੋਂ ਇਦਾਂ ਭੁੱਲੇ ਦੇ ਬੱਚੇ ਲਈ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਹੁਣ ਮਾਤਾ ਭਾਈ ਹਾਂ ਨਾ ਆਪਾਂ 64,500 ਦੀ ਦੇਣੀ, ਜਿੱਥੇ ਬਸ 500 ਛੋੜ ਹੀ ਹੋਣੀ ਤਾਂ ਕਿਉਂ ਮੱਝ ਤਾਜੀ ਸੂਈ, ਮੱਝ ਚੰਗੀ ਮੱਝ, ਕਿਹੜਾ ਸ਼ੱਕ ਹੈਗਾ।
ਤੇ ਬਾਈ ਕਰ ਦਈਏ ਮਾਨਤਾਨ ਕਿ ਜਾਂ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਈ ਬਿਲਕੁਲ ਤਾਜ਼ੀ ਸੂਈ ਆ ਤੇ 64,500 ਦੀ।
ਹਾਂ ਹਾਂ, ਨਹੀਂ
ਤੇ ਬਿਲਕੁਲ ਨਾਰਮਲ ਰੇਟ ਕਰਤਾ ਝੋਟੀ ਦੇ ਹਿਸਾਬ ਨਾਲ, ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ।
ਹਰਾ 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 ਹਰਾ। ਵੇਖੋ ਗਾੜੀ, ਵੇਖੋ
ਹਾਂ, ਬਾਕੀ ਜੋ ਕੁਝ ਹੈਗਾ ਸੱਚ ਦੱਸਤਾ ਨੇ।
ਲਓ ਬਾਈ ਜੀ, ਅਗਲੀ ਸਾਈਡ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਆ ਗਿਆ ਵਾ ਤੇ ਬਿਲਕੁਲ ਨਾਰਮਲ ਰੇਟ ਆ।
ਗਾੜੀ, ਮਾਰੋ ਕੈਮਰਾ ਵੇਖੋ। ਹਾਂਜੀ
ਤੇ ਬਾਈ ਦੇ ਤੁਹਾਨੂੰ ਪਤਾ ਕਿ ਰੇਟ ਵੀ ਜਾਇਜ਼ ਹੁੰਦੇ ਆ, ਇਹ ਬਿਲਕੁਲ ਇਹ ਸੱਚ ਦਾ ਸੌਦਾ ਹੀ ਹੁੰਦਾ ਵਾ।
ਭਾਈ, ਆਪਾਂ ਵੀ ਝੂਠਾ ਨਾ ਕੰਮ ਜਾਂ ਆਪਾਂ ਵੀ ਇੱਕੋ ਜਿਹੇ, ਸਾਰੇ ਭੈਣ ਭਰਾ ਇੱਕੋ ਜਿਹੇ ਆਪਾਂ ਹੈਗੇ ਆ। ਕੋਈ ਸਾਨੂੰ ਮਾੜੀ ਕਹੇ, ਆਪਾਂ ਕਿਸੇ ਨੂੰ ਕਹੀਏ, ਫਿਰ ਚੰਗਾ ਨਹੀਂ ਕੰਮ ਲੱਗਦਾ।
ਹਾਂਜੀ ਹਾਂਜੀ।
ਹੂੰ।
ਨਹੀਂ, ਬਿਲਕੁਲ ਬਿਲਕੁਲ।
ਅਗਲੇ ਵੀਰ ਭਰਾ ਵੀ ਪੈਸੇ ਖਰਚਣੇ ਆ ਤੇ ਫਿਰ ਅਗਲੇ ਨੂੰ ਡੰਗਰ ਚੰਗਾ ਸਾਫ ਦੱਸੋ ਜਿੱਦਾਂ ਦਾ ਹੈਗਾ ਵਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹੁਣ ਆਪਾਂ ਕਹਿ ਦਈਏ ਇੱਥੇ ਕਿਹੜੀ ਕੋਈ ਚੋ ਕੇ ਵੇਖਣ ਡਿਆ ਵਾ, ਆਪਾਂ ਕਹਿੰਦੇ ਭਾਈ ਬੱਚੇ ਦੀ ਮਿਲਦੀ, ਅਗਲੇ ਘਰ ਜਾ ਕੇ ਲੱਤ ਮਾਰੇ, ਮੁੜ ਕੇ ਅਗਲਾ ਕਹੇ ਯਾਰ ਤੁਸੀਂ ਦੱਸਿਆ ਨਹੀਂ ਪਹਿਲੋਂ।
ਹਾਂਜੀ ਹਾਂਜੀ। ਨਹੀਂ ਬਿਲਕੁਲ, ਹਾਂ, ਨਹੀਂ ਸਿਆਣੀ ਗੱਲ ਆ ਇਹ।
ਹਾਂ, ਇਹ ਝੋਟੀ ਨੂੰ ਭਾਈ ਸੂਈ ਨੂੰ ਕੋਈ 20-25 ਦਿਨ ਹੋ ਗਏ ਜੀ, 20 ਤੋਂ 25 ਦਿਨ ਹੋ ਗਏ ਜੀ।
ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ। ਅੱਛਾ ਜੀ।
ਇਹਦਾ ਬੱਚਾ ਗਿਆ ਜੇ ਮਰ ਨੇ ਸੂ ਕੇ ਮਾੜਾ ਜਿਹਾ ਦੋ ਕੁ ਦਿਨ ਭਾਰ ਪਾਇਆ ਸੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਸੂ ਕੇ ਭਾਰ ਪਾਇਆ ਸੀ ਤੇ ਹੁਣ ਨਾ ਚਲੋ ਬੰਦੇ ਤਾਂ ਨਿਆਣ ਬੰਦੇ ਨਿਆਣ ਹੀ ਹੁੰਦੇ ਫਿਰ ਵੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਉਹਨਾਂ ਕੇ ਰੱਸੀ ਘੁੱਟ ਕੇ ਮਾੜੀ ਪਾਤੀ ਆ, ਦਾਗ ਜਿਹਾ ਪਿਆ ਜੇ ਮਗਰ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਦੱਸਿਆ ਚੰਗਾ ਤਾਂ ਭਾਈ, ਆਪਾਂ ਕੱਲ ਨੂੰ ਮੁੜ ਕੇ
ਲਓ ਬਾਈ,
ਹੂੰ।
ਬੰਦਾ ਬੁਰਾ ਲੱਗਦਾ ਵਾ।
ਕੱਲੀ ਕੱਲੀ ਬਾਈ ਕਹਿੰਦਾ ਕਿ ਗੱਲ ਦੱਸ ਕੇ।
ਹੁਣ ਆਪਾਂ ਇੱਥੇ ਬੈਠੀ ਬਿਠਾਈ ਆ ਵੀਡੀਓ ਵਿੱਚ, ਆਪਾਂ ਚੈੱਕ ਕਰਾਂਗੇ ਵੀ ਹਨਾ।
ਹਾਂਜੀ ਹਾਂਜੀ।
ਨਹੀਂ, ਠੀਕ ਹੈ, ਠੀਕ ਹੈ ਜੀ।
ਅਬੀ ਜੀ ਹੁਣ ਕੋਈ ਭਾਰ ਨਹੀਂ ਪਾਉਂਦੀ, ਕੋਈ ਨਹੀਂ, ਦਾਗ ਪੈ ਗਿਆ ਬਸ। ਚੱਲ ਨਿਆਣ ਬੰਦਾ ਤਾਂ ਨਿਆਣ ਹੀ ਹੁੰਦਾ, ਕਿਸੇ ਨੇ ਛਿੱਕੀ ਰੱਸੀ ਘੁੱਟ ਕੇ ਪਾਤੀ ਆ, ਵੇਖੋ ਹੁਣ ਕੋਈ ਦਾਗ ਨਹੀਂ ਆਵੇ ਲੋ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਆਏ ਗਾਂ ਲਿਓ ਮੜਿਆ ਆ
ਹੂੰ।
ਲਓ ਜੀ,
ਵੇਖੋ।
ਸੁੱਕ ਗਿਆ ਹੁੰਦਾ।
ਲਾਗੇ ਤੋਂ ਦਿਖਾਉਂਦੇ ਆਪਾਂ ਤੇ।
ਹਾਂ, ਸੋ ਗਿਆ ਦਾਗ, ਸੋ ਗਿਆ ਹੁਣ ਆ ਵੇਖੋ, ਕੋਈ ਦਾਗ ਨਹੀਂ ਹੈਗਾ ਵੇਖੋ ਹੁਣ ਆ ਮਾੜੇ ਰੱਸੀ ਦਾ ਦਾਗ ਹੈਗਾ ਜ਼ਰੂਰ ਹੈਗਾ, ਬਾਕੀ ਕਿਸੇ ਦੇ ਘਰ ਪਿੱਛਾ ਮਾਰਿਆ ਆਪਣੀ ਗਰੰਟੀ ਫੁੱਲ।
ਠੀਕ ਹੈ, ਠੀਕ ਹੈ ਜੀ। ਠੀਕ ਜੀ। ਠੀਕ ਹੈ, ਪੁਰਾਣੇ ਹੀ ਆ।
ਸੂਈ ਨੂੰ 20 ਤੋਂ 25 ਦਿਨ ਇਹਨੂੰ ਹੋ ਗਏ ਸੂਈ ਨੂੰ।
ਅੱਛਾ ਜੀ, ਤੇ ਇਹਦੇ ਕੋਲ ਦੁੱਧ ਇਸ ਟਾਈਮ?
ਹਾਂ, ਦੁੱਧ ਕੋ ਹੁਣ ਲੀਟਰ ਵਾਲਾ ਜਿਹੜਾ ਹੋਊਗਾ 8 ਕਿਲੋ ਨਹੀਂ, ਆਪਾਂ 7 ਕਿਲੋ ਕਹਿ ਕੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 7 ਲੀਟਰ ਜਿਹੜਾ
ਠੀਕ ਹੈ ਨੀ ਭਾਈ ਗੱਲ?
ਠੀਕ।
ਬਿਲਕੁਲ ਲੀਟਰ ਵਾਲਾ ਦੁੱਧ ਤਿਆਰ ਆ।
ਹਾਂ, ਤੇ ਬਾਕੀ ਆ ਵੇਖੋ, ਇੱਧਰ ਦੇਖੋ, ਇਹ ਨਹੀਂ ਕਿਤੇ ਲੱਤਾਂ ਮਾਰਨੀਆਂ।
ਅੱਛਾ ਜੀ।
ਇੱਧਰ ਦੇਖੋ,
ਲਓ ਬਾਈ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਝੋਟੀ ਵਿੱਚ।
ਇੱਧਰ ਦੇਖੋ ਸਹੀ, ਭਾਵੇਂ ਇਹਦੇ ਥਾਣ ਕੁੜੀਆਂ ਚੁੰਗਦੇ ਰਹੋ, ਵੇਖੋ ਭਾਵੇਂ ਧਾਰਾਂ ਲੈਂਦੇ ਰਹੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਆ ਵੇਖੋ, ਬਹੁਤ ਹੀ ਸੀਲ ਆ ਭਾਈ।
ਚੌਂਕੇ ਫੇਰ ਚੌਂਕੇ ਮੜਾ
ਤੇ ਬੜਾ ਹੀ ਵਾਲਾ ਸਫਾਈ ਸਫਾਈ ਚੱਕੀ ਫਿਰਦੀ ਆ।
ਆ ਵੇਖੋ, ਲੋ ਪੁੱਤ, ਖਲੋਇਆ ਖਲੋਇਆ, ਬਹੁਤੀ ਠੰਡੀ ਧੀਰੀ ਭਾਜੀ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾ
ਖੋਲੋ।
ਇਹ ਜਿਹੜਾ ਮੇਰਾ ਵੀਰ ਲੈ ਗਿਆ ਨਾ, ਕਿਤੇ ਯਾਦ ਹੀ ਕਰੂਗਾ।
ਸੂਆ, ਇਹ ਕਿੰਨਵਾਂ ਸੂਈ ਆ?
ਇਹਨੇ ਭਾਈ ਭਾਰ ਪਾਉਣਾ ਨਹੀਂ, ਉਹਨਾਂ ਦਾ ਮੁੰਡਾ ਹੈਗਾ ਥੋੜਾ, ਚਲੋ ਵੀਰ ਆਪਣਾ ਸੱਜਣ ਹੀ ਚਲੋ ਵੀ, ਉਹਨੇ ਕਿਤੇ ਘਿਓ ਝੋਟੀ ਨੂੰ ਪਾਤਾ ਕਿਤੇ, ਦੇਸੀ ਘਿਓ ਵਰਗਾ ਹੁੰਦਾ ਹੀ ਕਿਤੇ ਆਪਣੇ ਇੱਧਰ ਹੁੰਦਾ ਹੀ ਘਰਾਂ 'ਚ, ਉਹਨੇ ਦੋ ਚਾਰ ਦਿਨ ਮੁੰਡੇ ਕਿਸੇ ਮਗਰ ਲਾ ਕੇ ਘਿਓ ਪਾਤਾ, ਉਹ ਝੋਟੀ ਉਹਦੇ ਕਾਰਨ ਥੋੜਾ ਭਾਰ ਪਾਉਣਾ ਜੀ।
ਹਾਂ। ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਇਹ ਮਾਂ ਸੂਆ ਕਿੰਨਵਾਂ ਸੂਈ ਆ?
ਤੇ ਤੁਹਾਨੂੰ ਪਤਾ ਗਰਮੀ ਜੀ ਪਹਿਲਾ ਹੀ ਸੂਆ ਜੀ।
ਇਹ ਪਹਿਲਾ ਹੀ?
ਹਾਂਜੀ,
ਠੀਕ ਹੈ। ਲਓ ਜੀ, ਪਹਿਲਾ ਹੀ ਸੂਆ ਸੂਈ ਆ ਤੇ ਕੱਲੀ ਕੱਲੀ ਬਾਈ ਕਹਿੰਦਾ ਕਿ ਗੱਲ ਦੱਸ ਕੇ ਆਪਾਂ ਸੌਦਾ ਵੇਚਣਾ ਵਾ।
ਨਹੀਂ, ਵਧੀਆ ਗੱਲ, ਵਧੀਆ ਗੱਲ।
ਬਸ ਗਲਤ ਕੰਮ ਨਹੀਂ ਭਾਜੀ ਕਰਨਾ, ਕਿਸੇ ਦਾ ਹੱਕ ਦਾ ਪੈਸਾ ਨਹੀਂ, ਕਿਸੇ ਦਾ ਗਰੀਬ ਦਾ ਆਪਾਂ ਲਹੂ ਨਹੀਂ ਪੀਣਾ।
ਹੂੰ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਾਈ, ਸਿਆਣੀ ਗੱਲ ਆ।
ਹੂੰ।
ਬਸ
ਚਲੋ ਚੰਗੀ ਸੋਚ ਆ ਤੇ ਕਾਂ ਕਿਤੇ ਲੰਮਾ ਕੰਮ ਕਰਾਂਗੇ।
ਲੰਮਾ ਕੰਮ ਭਾਜੀ ਗਾਂਹ ਆਪਾਂ ਜ਼ਿੰਦਗੀ ਕਰਾਂਗੇ, ਆਪਣੀ ਕਿਹੜੀ ਉਮਰ, ਆਪਾਂ ਕਿਹੜੇ ਹੋ ਗਏ ਪੁਰਾਣੇ ਹੋ ਗਏ, ਬੁੱਢੇ ਹੋ ਗਏ ਆ, ਬਾਕੀ ਘੜੀ ਦਾ ਨਹੀਂ ਬੰਦੇ ਦਾ ਪਤਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਨਹੀਂ, ਸਿਆਣੀ ਗੱਲ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਇਹਦਾ ਵੀ ਚੰਗਾ ਵਾ ਝੋਟੀ ਦਾ। ਤੇ ਪਹਿਲਾ ਹੀ ਸੂਆ ਸੂਈ ਆ ਤੇ 7 ਲੀਟਰ ਜਿਹੜਾ ਐਨ ਕੰਡੇ ਵਾਲਾ ਦੁੱਧ ਤਿਆਰ ਆ। ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਕਰੋ ਜੀ ਲਾਗੇ ਤੋਂ ਚੈੱਕ।
ਹੁਣ ਭਾਜੀ ਕੰਮ ਕਿਹੜੇ ਹੁੰਦੇ, ਕੰਮ ਕਰ ਲਓ ਇੱਥੇ ਮਾਸਾ ਹੀ ਤੇਲ ਲਾ ਦਈਏ, ਮਾਸਾ ਮਿੱਟੀ ਲਾ ਦਈਏ,
ਹੂੰ।
ਹਾਂਜੀ ਹਾਂਜੀ, ਖਤਮ ਕਰ ਦਈਏ।
ਦਾਹ ਖਤਮ ਕਰ ਦਈਏ, ਕਿਉਂ ਕਿਸੇ ਨਾਲ ਕਰਨਾ ਧੋਖਾ।
ਨਹੀਂ ਨਹੀਂ, ਧੋਖਾ ਨਹੀਂ। ਹਾਂਜੀ ਹਾਂਜੀ।
10 ਕਿਲੋ, ਪਰ ਇਹ ਮੇਰੀ ਗਰੰਟੀ, ਹੁਣ ਕੋਈ ਭਾਰ ਨਹੀਂ, ਕੋਈ ਪਿੱਛਾ ਨਹੀਂ ਪਾਉਂਦੀ, ਐਦਾਂ ਹੀ ਝੋਟੀ ਸੀਲ, ਐਦਾਂ ਜਿੱਥੇ ਮਰਜ਼ੀ ਬੈਗ ਚ ਆਵੇ ਲੋ, ਐਦਾਂ ਹੀ ਐਦਾਂ ਹੀ ਸੀਲੀਆਂ ਬੜੀਆਂ ਜੀ,
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿੱਥੇ ਮਰਜ਼ੀ ਰੱਸਾ ਛੱਡ ਕੇ ਭਾਵੇਂ ਵਿਹੜੇ ਦੇ ਅੱਧ ਵਿੱਚ ਘਰ ਚਵਾਈ ਕਰ ਲਓ ਇਹਦੀ।
ਐਦਾਂ ਜਿੱਥੇ ਮਰਜ਼ੀ ਚੋਵੇ, ਕਿਸੇ ਦੇ ਘਰ ਜਾ ਕੇ ਲੱਤ ਮਾਰੇ, ਆਪਾਂ ਤਾਂ ਵੀ ਜ਼ਿੰਮੇਵਾਰ ਆ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਵੀ ਭਾਈ 65 ਦੀ ਦੇਵਾਂਗੇ, ਹਾਂ ਨਾ ਜੀ।
ਅੱਛਾ ਜੀ।
ਹਾਂ।
ਕਰ ਦਈਏ ਮਾਨਤਾਨ ਕਿ ਜਾਂ
ਮਾਨਤਾਨ ਕਰਾ ਦਿਓ ਜੋ ਕਰਾਉਣਾ ਤੁਸੀਂ।
ਛੱਡ ਦਈਏ ਹਜ਼ਾਰ ਕੁ?
ਭਾਈ ਹਾਂ ਨਾ, 63,000 ਦੀ ਝੋਟੀ ਦੇਵਾਂਗੇ ਆਪਾਂ।
ਠੀਕ ਹੈ। ਲਓ ਭਾਜੀ, 63,000 ਦੀ ਤੇ ਵੱਜਦੀਆਂ ਥਾਪੀਆਂ ਪੂਰੀਆਂ।
ਸਾਢੇ ਬਾਹਠ ਦੀ ਦੇਵਾਂਗੇ, 500 ਛੋੜ।
ਸਾਢੇ ਬਾਹਠ ਦੀ।
ਵੇਖੋ
ਸਾਢੇ ਬਾਹਠ ਦੀ ਬਿਲਕੁਲ ਜਾਇਜ਼ ਮੁੱਲ ਆ ਤੇ ਝੋਟੀਆਂ ਚੰਗੀਆਂ ਜਿਹੜੀਆਂ।
ਵੇਖ ਲਓ ਥਾਣਾ ਉਹ ਪਸਮ ਦੀ ਝੋਟੀ ਤੁਸੀਂ ਇੱਧਰ ਵੇਖੋ।
ਪਸੰਦ ਦੀ।
ਠੀਕ ਹੈ, ਠੀਕ ਹੈ। ਲਓ ਜੀ, ਪਸਮਾ ਜਿਹੜਾ।
ਆ ਵੇਖੋ, ਮਾਰ ਵੇਖੋ, ਥੱਲੇ ਮਾਰੋ ਕੈਮਰਾ, ਗਾਂ ਵੇਖੋ।
ਲਓ ਜੀ, ਕਰੋ ਲਾਗੇ ਤੋਂ ਚੈੱਕ ਤੇ ਥਣ ਵੀ ਐ ਕੱਲਾ ਕੱਲਾ ਜਿੱਦਾਂ ਕਿੱਲਾ ਕੱਢਿਆ ਜਾਂਦਾ, ਇੰਜ ਕੱਢ ਦੂਗੀ।
ਆ ਵੇਖ ਲਓ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਹ ਡੇਅਰੀ ਦੀ ਭਾਈ ਮੱਝ ਏ।
ਅੱਛਾ ਜੀ।
ਇਹ ਵੀ ਆਪਣਾ ਸੱਜਣ ਹੈ ਵੀਰ ਭਰਾ ਜਿਹਦੇ ਕੋਲ ਲਿਆਂਦੀ ਹੈ।
ਠੀਕ ਹੈ ਜੀ।
ਹਾਂ।
ਇਹ ਕਿੱਦਾਂ ਜੀ?
ਇਹ ਭਾਈ 6.5 ਦੀ ਗੱਭਣ ਜੇ।
ਅੱਛਾ ਜੀ।
ਦੁੱਧ ਕੋਲ 6 ਕਿਲੋ ਕੰਡੇ ਵਾਲਾ ਜੇ।
ਠੀਕ ਹੈ, ਠੀਕ ਹੈ। ਲਓ ਜੀ, 6.5 ਮਹੀਨੇ ਚੈੱਕ ਪਾਸ ਤੇ 6 ਲੀਟਰ ਦੁੱਧ ਇਹਦੇ ਕੋਲ।
ਲੀਟਰ ਮਾਰ ਕੇ ਤਾਂ ਚੋ ਕੇ ਲਵੇ। ਹਾਂਜੀ।
ਇਹ ਬਈ ਕਿੰਨਵੇਂ ਸੂਏ ਲਈ ਗੱਭਣ?
ਇਹ ਸੂਆ ਤੀਜਾ ਭਾਈ ਗੱਭਣ ਆ, ਘਰ ਵਾਲੇ ਦੇ ਤੀਜਾ ਹੀ ਆਂਦੇ, ਚਲੋ ਮੈਂ ਉਹ ਵੱਧ ਗਿਆ ਤੀਜਾ ਹੀ ਹੋਣੀ ਆ।
ਅੱਛਾ ਜੀ।
ਹਾਂ।
ਇਹਦੇ ਸੱਜਣ ਨੇ ਕਿੰਨਾ ਕੁ ਭਰਿਆ?
ਡੇਅਰੀ ਇਹ ਭਾਈ ਆਪਣਾ ਭਰਾ ਹੀ ਸੱਜਣ ਮਿੱਤਰ ਹੀ, ਉਹਦਾ ਕਹਿੰਦਾ ਮੈਂ 18 ਕਿਲੋ ਚੋਇਆ ਡੇਅਰੀ ਵਾਲਾ ਵੀਰ।
ਅੱਛਾ ਜੀ।
ਭਾਜੀ ਚਲੋ 15 16 ਕਿਲੋ ਤਾਂ ਭਰਿਆ ਉਹਨਾਂ ਨੇ।
ਵੱਡੀ।
ਠੀਕ ਹੈ, ਠੀਕ ਹੈ, ਠੀਕ ਹੈ।
ਵੱਡੀ ਮੱਝ ਆ।
ਲਓ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ।
ਇਹਨੇ ਭਾਈ ਸਿਆਲ 'ਚ ਡੱਕੇ ਲਾਉਣੇ ਆ,
ਹੂੰ।
ਅੱਛਾ ਜੀ।
ਗਰਮੀ ਵੀ ਦੁੱਧ ਦੇ ਦੂ ਇਹ 2 ਮਹੀਨੇ, ਸਿਆਲ 'ਚ ਫੇਰ ਡੱਕੇ ਲਾਊਗੀ ਇਹ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆ ਗਈ ਜੇ, ਤੋਰਾ ਤਾਰਾ ਚੰਗਾ ਆ ਗਿਆ।
ਵੇਖੋ ਤੋਰਾ, ਵੇਖੋ ਮੱਝ ਦਾ, ਵੇਖੋ।
ਇਹ 16-17 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜੀ ਹੈਗੀ 6.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਤਿਆਰ ਇਹਦੇ ਕੋਲ।
6 ਕਿਲੋ ਦੁੱਧ ਹੋਊਗਾ।
ਤੇ ਕਰੋ ਲਾਗੇ ਤੋਂ ਥਣ ਭਾਂਡਾ ਤੁਸੀਂ ਚੈੱਕ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ ਗਿਆ, ਇਹਨੂੰ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ। ਤੇ ਇਹਦੇ ਵੀ ਬਾਈ ਆ ਦਿਖਾ ਦਿਓ ਲਾਗੇ ਤੋਂ ਨਿਸ਼ਾਨੀਆਂ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਭਾਈ ਹਾਂ ਨਾ ਆਪਾਂ 60,000 ਦੀ ਦੇਣੀ ਜੇ, 500 ਛੋਟ।
60 ਦੀ।
ਬਾਕੀ ਤੁਸੀਂ ਦੱਸ ਦਿਓ।
ਠੀਕ ਹੈ, 500 ਹੋਰ ਛੱਡ ਦਈਏ ਯਾਰ ਕਿ 60 ਕਾਹਤੋਂ ਪਾਉਣੀ ਯਾਰ, ਮੈਂ ਹਜ਼ਾਰ ਹੀ ਛੱਡ ਦਈਏ ਕਿ 58 ਦੀ।
ਹਾਂਜੀ ਹਾਂਜੀ, ਪੂਰੇ 58,000 ਦੇ ਦਈਏ। ਹਾਂ, ਪਰ ਭਾਈ ਜਿਹੜਾ ਲੈ ਜੂ ਨਾ, ਕਿਤੇ ਚੋਣ ਲੱਗੀ ਜਿਹੜਾ ਮੋਟਾ ਥਣ ਬਣਾਉਂਦੀ, ਕਿਤੇ ਕਾਹਨੂੰ ਗੱਲਾਂ ਕਰਦੇ ਜੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਚੋਣ ਦਾ ਇੰਨਾ ਮਜ਼ਾ ਆਉਂਦਾ ਜੀ, ਕੋਈ ਹਿਸਾਬ ਹੀ ਨਹੀਂ।
ਠੀਕ ਹੈ। ਲਓ ਭਾਜੀ, 58,000 ਦੀ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਇਹਦੇ ਹਿਸਾਬ ਨਾਲ ਕਮੇਟੀ ਪੈ ਜਾਣੀ ਉਹਦੀ, ਹੋਰ 2-3 ਮਹੀਨੇ ਸਾਂਭ ਕੇ ਤੇ ਰੁਪਈਏ ਡਬਲ ਕਰ ਜੂਗੀ ਇਹ ਵੀ ਕਰਮ ਵਾਲੀ।
ਹਾਂ,
ਤੇ ਹੋਰ ਬਾਈ ਕੁਝ ਕਹਿਣਾ?
ਹੋਰ ਵੀਰ ਜੀ ਬਸ ਇਹੋ ਕਹਿਣਾ, ਆਪਣਾ ਮੇਰਾ ਵੀਰ ਭਰਾ ਆਪਣਾ ਸੋਚ ਸਮਝ ਕੇ ਖੜੇ, ਜਿਹੜਾ ਵੀ ਡੰਗਰ ਖੜਨਾ ਆਹ ਬੱਚਾ ਭੁੱਲੀ ਜੇ ਦੱਸ ਕੇ ਜਿਹੜੇ ਭਾੜਾ ਲੈਂਦੀ ਜੀ ਨਾਲ।
ਅੱਛਾ ਜੀ। ਹਾਂਜੀ।
ਆਪਾਂ ਬਾਰ-ਬਾਰ ਇੱਕੋ ਬੇਨਤੀ ਕਰਦੇ ਹਾਂ, ਦੱਸ ਕੇ ਦੇਣੇ ਆ।
ਠੀਕ ਹੈ ਜੀ। ਅੱਛਾ ਜੀ।
ਠੀਕ ਨਾ ਗੱਲ? ਜਿਹੜਾ ਕਿਸੇ ਵੀਰ ਨੂੰ ਤੁਹਾਨੂੰ ਕਿਸੇ ਨੇ ਫੋਨ ਕਰਨਾ ਯਾਰ ਕਿੱਦਾਂ ਆ, ਸਾਨੂੰ ਕਿਸੇ ਲਾਉਣਾ ਮਾੜਾ ਕੰਮ ਆ।
ਨਹੀਂ ਸਿਆਣੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਦੱਸ ਕੇ ਦੇਣੇ ਆ, ਕਿਸੇ ਦੇ ਘਰ ਜਾ ਕੇ ਦਿਹਾੜੀ ਬੱਚਾ ਭਾੜਾ ਲੈ ਸਕਦੀ ਜੇ, ਹੁਣ ਵੀ ਭਾੜਾ ਸਾਡੇ ਕੋਲ ਲੈਂਦੀ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਨਹੀਂ ਭਾਈ,
ਬਿਲਕੁਲ ਬਿਲਕੁਲ।
ਠੀਕ ਠੀਕ।
ਦੱਸ ਕੇ ਦੇਣੀ ਆਪਾਂ, ਸਿੱਧੀ ਗੱਲ।
ਕੱਲੀ ਕੱਲੀ ਗੱਲ ਬਾਈ ਨੇ ਦੱਸੀ ਹੋਈ ਆ। ਕਰੋ ਜੀ ਚੈੱਕ, ਐ ਦੰਦੀਆਂ ਦੰਦੀਆਂ ਵਾਲਾ ਚੱਡਾ।
ਹਾਂ, ਜਿਹੜਾ ਵੀਰ ਜੀ ਆਪਾਂ ਸਾਰੇ ਭੈਣ ਭਰਾਵਾਂ ਵਾਲੇ, ਜਿਹੜਾ ਕਿਸੇ ਨੂੰ ਮਾੜੀ ਚੰਗੀ ਕਹਿਣੀ ਨਾ ਕੱਲ ਨੂੰ, ਉਹ ਮਾੜੀ ਗੱਲ ਆ।
ਨਹੀਂ, ਉਹ ਮਾੜੀ ਗੱਲ ਆ ਜੀ, ਮਾੜੀ ਗੱਲ।
ਅੱਜ ਕੱਲ੍ਹ ਫੋਨਾਂ 'ਚ ਤੁਹਾਨੂੰ ਬਸ ਕੁਝ ਲੱਗਾ, ਮਿੰਟ 'ਚ ਲੋਕੀ ਭਰ ਲੈਂਦੇ ਇੱਕ ਦੂਜੇ ਦੀ ਗੱਲ।
ਹਾਂਜੀ ਹਾਂਜੀ।
ਹੂੰ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।